ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਕੁਛ ਨਹੀਂ ਆ, ਬਸ ਕੰਮ ਕਾਰ ਕਰਕੇ ਵਿਹਲੀ ਹੋਈ ਹਾਂ। ਹਾਂਜੀ ਜੀ, ਦੱਸੋ। ਉਹ ਨਹੀਂ ਮੰਮੀ, ਰਹਿਣ ਦਿਓ ਤੁਸੀਂ, ਤੁਹਾਨੂੰ ਪਤਾ ਹੀ ਆ ਵੀ ਕਿੰਨੇ ਡਾਕਟਰਾਂ ਕੋਲ ਦਵਾਈ ਖਾ ਲਈ ਆ, ਹੁਣ ਨਹੀਂ ਮੇਰਾ ਮਨ ਕਰਦਾ ਖਾਣ ਨੂੰ। ਰਹਿਣ ਦਿਓ, ਜਦੋਂ ਹੋਣਾ ਨਾ ਉਦੋਂ ਹੋ ਹੀ ਜਾਣਾ ਵਾ। ਦਵਾਈਆਂ ਖਾ ਕੇ ਵੀ ਹੋਰ ਹੀ ਸਰੀਰ ਹੋਈ ਜਾਂਦੇ ਆ। ਨਹੀਂ ਮੰਮੀ, ਤੁਸੀਂ ਰਹਿਣ ਹੀ ਦਿਓ। ਮੰਮੀ, ਜਦੋਂ ਧੀ ਪੁੱਤ ਦੀ ਦਾਤ ਦੇਣੀ ਨਾ ਰੱਬ ਨੇ, ਉਦੋਂ ਦੇ ਹੀ ਦੇਣੀ ਆ। ਮੈਂ ਨਹੀਂ ਹੁਣ ਖਾਣੀ ਦਵਾਈ, ਬਥੇਰੀ ਦਵਾਈ ਖਾ ਲਈ ਅੱਗੇ ਮੈਂ। ਚੱਲ ਮੰਮੀ ਕੋਈ ਨਹੀਂ, ਇਦਾਂ ਕਰਦੀ ਆ, ਮੈਂ ਨਾ ਘਰ ਸਲਾਹ ਕਰਕੇ ਨਾ ਸਾਰਿਆਂ ਨੂੰ ਤੇ ਫੇਰ ਦੱਸਣੀ ਤੁਹਾਨੂੰ। ਨਾਲੇ ਨਾ ਇਹ ਜਸਪਿੰਦਰ ਵੀ ਗੁੱਸੇ ਹੁੰਦੇ ਆ ਵੀ ਜਿਹੜਾ ਦੱਸਦਾ ਉਹਦੇ ਕੋਲ ਜਾ ਕੇ ਤੂੰ ਦਵਾਈ ਖਾਣ ਲੱਗ ਪਈ ਆ। ਰਹਿਣ ਦਿਓ ਤੁਸੀਂ, ਮੈਂ ਨਾ ਮੰਮੀ ਨਾਲ ਗੱਲ ਕਰੂੰਗੀ ਤੇ ਫੇਰ ਦੱਸੂੰਗੀ ਤੁਹਾਨੂੰ। ਹਾਂਜੀ, ਹਾਂ ਹਾਂ, ਚਲੋ ਕੋਈ ਨਹੀਂ, ਮੈਂ ਫਿਰ ਬਾਅਦ ਚ ਦੱਸੂੰਗੀ। ਚਲੋ ਠੀਕ ਆ, ਓਕੇ। ਕੀ ਕਰਾਂ ਮੈਂ ਵੀ, ਦਵਾਈਆਂ ਖਾ ਖਾ ਕੇ ਤੇ ਅੱਕ ਗਈ ਆ, ਪਰ ਉਹ ਵੀ ਵਿਚਾਰੇ ਕੀ ਕਰਨ, ਮਾਂ ਏ ਤੇ ਮਾਂ ਨੂੰ ਤੇ ਟੈਨਸ਼ਨ ਹੁੰਦੀ ਆ। ਤੇ ਸੁਣੀ ਜਾਏ ਮੇਰੀ ਧੀ ਦੀ। ਮੈਂ ਇਦਾਂ ਕਰਨੀ ਆ ਵੀ ਮੰਮੀ ਨਾਲ ਗੱਲ ਕਰਨੀ ਆ, ਭਲਾ ਕੀ ਕਹਿੰਦੇ ਆ। ਚੱਲ ਇਹ ਵੀ ਗੱਲ ਆ ਵੀ ਮੰਮੀ ਹੁਣੀ ਚੰਗੇ ਆ, ਫਿਰ ਵੀ ਇੰਨੀ ਦੇਰ ਹੋ ਗਈ ਆ ਤੇ ਮੈਨੂੰ ਕੁਛ ਕਹਿੰਦੇ ਨਹੀਂ ਆ। ਉਹ ਵੀ ਕਿਸੇ ਕਿਸੇ ਦਾ ਹੀ ਨਸੀਬ ਹੁੰਦਾ, ਇਦਾਂ ਦੇ ਮਾਂ ਪਿਓ ਮਿਲਦੇ ਆ। ਪੁੱਛਾਂ ਤੇ ਸਹੀ, ਮੈਂ ਮੰਮੀ ਨਾਲ ਗੱਲ ਕਰਕੇ ਵੇਖਾਂ।
ਪਿੰਦਰ, ਅਗਮ ਦਾ ਸਕੂਲ ਚੇਂਜ ਨਾ ਕਰ ਦਈਏ? ਮੈਨੂੰ ਨਹੀਂ ਆ ਕੁਝ ਖਾਸ ਨਹੀਂ ਲੱਗਾ ਹੈਗਾ, ਪੜ੍ਹਾਉਂਦੇ ਪੜ੍ਹਾਉਂਦੇ ਤੇ ਹੈ ਨਹੀਂ ਆ ਕੁਝ ਉਹਨੂੰ।
ਕੋਈ ਗੱਲ ਨਹੀਂ ਨਵਦੀਪ, ਆਪੇ ਤੁਰ ਪਏਗਾ ਹੌਲੀ ਹੌਲੀ।
ਯਾਰ ਤੁਰ ਕਿੱਥੋਂ ਪਏਗਾ ਜਦੋਂ ਬੱਚੇ ਨੂੰ ਅਸੀਂ ਪਹਿਲੀ ਚੀਜ਼ ਦੱਸਣੀ ਨਹੀਂ ਆ, ਉਹਨੂੰ ਹਾਲੇ ਪਹਿਲਾਂ ਆਉਂਦਾ ਨਹੀਂ ਆ, ਉਹ ਤੋਂ ਅੱਗੇ ਹੋਰ ਕਰਵਾ ਦਿੰਦੇ ਨੇ। ਐਦਾਂ ਫਿਰ ਕਿੱਦਾਂ ਉਹਦੇ ਦਿਮਾਗ 'ਚ ਬਹੂਗਾ? ਉਹਨਾਂ ਨੂੰ ਸਿਰਫ ਸਿਲੇਬਸ ਖਤਮ ਕਰਾਉਣ ਦਾ ਮਤਲਬ ਆ, ਉਹਨਾਂ ਨੂੰ ਕੋਈ ਨਹੀਂ ਹੈਗਾ ਕਿ ਬੱਚੇ ਨੂੰ ਇਹ ਚੀਜ਼ ਦੀ ਸਮਝ ਲੱਗੀ ਆ ਜਾਂ ਨਹੀਂ ਲੱਗੀ।
ਕੋਈ ਗੱਲ ਨਹੀਂ ਆ, ਹੁਣ ਆਹ ਵਾਲਾ ਸਾਲ ਤੇ ਲਵਾਈਏ। ਹੁਣ ਜੇ ਆਪਾਂ ਹੋਰ ਕਿਤੇ ਐਡਮਿਸ਼ਨ ਕਰਾਉਂਦੇ ਆ ਇਹਦੀ, ਤੇ ਇਹਨਾਂ ਆਹ ਪੈਸੇ ਥੋੜੀ ਦੇ ਦੇਣੇ ਆ ਸਾਨੂੰ, ਤੇ ਨਾਲੇ ਕੀ ਪਤਾ ਤੁਰ ਹੀ ਪਵੇ।
ਨਾਲੇ ਵੇਖ ਲਓ ਜਦੋਂ ਐਡਮਿਸ਼ਨ ਕਰਵਾਉਣ ਗਏ ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਐਦਾਂ ਵਾ ਜੀ ਸਾਡਾ ਸਕੂਲ, ਉੱਦਾਂ ਵਾ, ਉੱਦਾਂ ਵਾ। ਹੁਣ ਵੇਖ ਲਓ ਕੋਈ ਨਹੀਂ। ਹੁਣ ਫੋਨ ਤੇ ਵੀ ਕਹੀਏ ਨਾ ਵੀ ਮੈਡਮ ਤੁਸੀਂ ਪਹਿਲਾਂ ਬੱਚੇ ਨੂੰ ਪਹਿਲੀ ਚੀਜ਼ ਕੰਪਲੀਟ ਕਰਵਾ ਦਿਓ ਤੇ ਫਿਰ ਉਸ ਤੋਂ ਅੱਗੇ ਕਰਵਾਓ, ਸਾਡੇ ਨਾਲ ਨਾ ਗੱਲ ਕਰੋ, ਅਸੀਂ ਸਿਲੇਬਸ ਕਰਵਾਉਣਾ ਵਾ। ਫਿਰ ਸਿਰਫ ਸਿਲੇਬਸ ਨਾਲ ਹੀ ਮਤਲਬ ਆ ਬੱਚੇ ਨੂੰ, ਆਏ ਭਾਵੇਂ ਨਾ ਆਏ, ਉਹ ਕੋਈ ਮਤਲਬ ਨਹੀਂ ਹੈਗਾ ਉਹਨਾਂ ਨੂੰ।
ਚੱਲ ਕੋਈ ਨਹੀਂ, ਤੂੰ ਆਪ ਥੋੜਾ ਜਿਹਾ ਕਰ ਲਿਆ ਕਰਨਾ। ਹੁਣ ਜੇ ਤੂੰ ਮੰਨ ਲਾ ਸਕੂਲ ਬਦਲਾਂਗੇ ਨਾ ਆਪਾਂ, ਸਕੂਲਾਂ ਵਾਲੇ ਸਾਰੇ ਇਦਾਂ ਹੀ ਕਰਦੇ ਨੇ।
ਮੈਂ ਕਰਵਾਉਣੀ ਤੇ ਸਹੀ ਉਹਨੂੰ, ਪਰ ਉਹਨਾਂ ਨੂੰ ਸਮਝਣਾ ਚਾਹੀਦਾ ਵਾ। ਇੰਨੇ ਇੰਨੇ ਜਦੋਂ ਅਸੀਂ ਪੰਡਾਂ ਨਾਲ ਰੁਪਈਏ ਦਿੰਨੇ ਆ
ਚੱਲ ਕੋਈ ਗੱਲ ਨਹੀਂ ਆ, ਅੱਜ ਜਿੱਦਣ ਹੋਏਗੀ ਨਾ ਪੇਰੈਂਟਸ ਮੀਟਿੰਗ, ਉਦਣ ਮੈਂ ਗੱਲ ਕਰਾਂਗਾ ਉੱਥੇ।
ਇਹ ਵਾ ਕਿ ਦੋ ਚਾਰ ਜਣਿਆਂ ਨੂੰ ਹੋਰ ਕਿਹੋ, ਫੇਰ ਗੱਲ ਕਰਾਂਗੇ ਉਹਨਾਂ ਨਾਲ। ਉਦਾਂ ਤੇ ਉਹ ਸੁਣਦੇ ਨਹੀਂ ਹੈਗੇ। ਮੈਂ ਪਿਛਲੀ ਪੇਰੈਂਟਸ ਮੀਟਿੰਗ ਤੇ ਕਿਹਾ ਸੀ ਉਹਨਾਂ ਨੂੰ, ਅੱਗੋਂ ਤੇ ਮੈਡਮਾਂ ਲੜਨ ਪੈਂਦੀਆਂ ਨੇ।
ਚੱਲ ਕੋਈ ਨਹੀਂ,
ਵੀ ਹਾਂ ਜਾ ਤੁਸੀਂ ਸਾਨੂੰ ਕਹਿੰਦੇ ਕਿਉਂ, ਤੁਸੀਂ ਸਾਡੇ ਤੋਂ ਵੱਧ ਸਿਆਣੇ ਹੋ, ਅਸੀਂ ਪੜ੍ਹਾਉਂਦੀਆਂ ਵਾ, ਸਾਨੂੰ ਨਹੀਂ ਭਲਾ ਪਤਾ ਹੈਗਾ।
ਉਹਨਾਂ ਜਦੋਂ ਥੋੜੀ ਦੇਣਾ ਹੁੰਦਾ ਵਾ, ਹੁਣ ਕੀ ਕਰਨਾ।
ਇਹ ਵਾ ਕਿ ਦੋ ਚਾਰ ਜਣਿਆਂ ਨੇ ਕਹਿਣਗੇ ਨਾ ਉਹਨਾਂ ਨੂੰ, ਫੇਰ ਉਹਨਾਂ ਨੇ ਗੱਲ ਸੁਣਨੀ, ਓਨਾ ਟਾਈਮ ਤੱਕ ਗੱਲ ਨਹੀਂ ਸੁਣਨੀ ਉਹਨਾਂ ਨੇ। ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਕਿ ਦੋ ਤਿੰਨ ਬੱਚੇ ਹਟਣੇ ਆ ਸਾਡੇ ਸਕੂਲੋਂ, ਫੇਰ ਉਹ ਲਾਈਨ ਤੇ ਆਉਂਦੇ ਨੇ।
ਆਹੋ, ਇੱਕ ਤੇ ਫੀਸਾਂ ਵੀ ਕਿੰਨੀਆਂ ਲੈ ਲੈਂਦੇ ਨੇ।
ਤੇ ਹੋਰ ਯਾਰ, ਇੰਨੀਆਂ ਫੀਸਾਂ ਦੇ ਦੀਆਂ ਵਾ, ਜੇ ਅਸੀਂ ਫੀਸਾਂ ਦੇ ਕੇ ਵੀ ਨਿਆਣਿਆਂ ਤੇ ਆਪ ਹੀ ਸਿਰ ਖਪਾਉਣਾ ਵਾ, ਮੰਨ ਲਾ ਸਾਡਾ ਫਰਜ਼ ਬਣਦਾ ਕਰਾਉਣ ਦਾ।
ਆਹੋ।
ਅਸੀਂ ਕਰਾਉਣਾ ਉਹਨਾਂ ਨੂੰ ਵੀ ਹਾਂ ਉਹਨਾਂ ਨੂੰ ਕੰਮ ਕਰਵਾਈਏ, ਪਰ ਜਦੋਂ ਬੱਚੇ ਨੂੰ ਇੱਕ ਚੀਜ਼ ਕਰਵਾਈ ਦੀ, ਓਨਾ ਚਿਰ ਨੂੰ ਦੂਜੀ ਕਰਵਾ ਦਿੰਦੀ ਆ, ਉਹਨਾਂ ਨੂੰ ਪਹਿਲੀ ਭੁੱਲ ਜਾਂਦੀ ਹੈ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ, ਆ ਜਾ ਚੱਲੀਏ।
ਮੰਮੀ।
ਹਾਂ ਪੁੱਤ।
ਕੀ ਕਰਨ ਡੇ?
ਕਰਨਾ ਕੀ ਤੇ ਤੂੰ ਮੈਨੂੰ ਦੱਸ, ਅੱਜ ਤੇ ਐਤਵਾਰ ਵਾ ਤੇ ਤੁਸੀਂ ਗੁਰਦੁਆਰੇ ਜਾਣਾ ਸੀ, ਗਏ ਕਿਉਂ ਨਹੀਂ?
ਮੰਮੀ, ਜਾਣਾ ਤੇ ਹੈਗਾ ਵਾ, ਧੁੰਦ ਬੜੀ ਪਈ ਐ ਤੇ ਮੈਂ ਚੱਲ ਥੋੜੀ ਲੇਟ ਚੱਲ ਜਾਂਗੀ।
ਪੁੱਤ, ਫਿਰ ਕੀ ਧੁੰਦ ਪਈ ਆ ਤੇ ਤੈਨੂੰ ਪਤਾ ਵਾ ਨਾ, ਐਤਕੀ ਤੇਰਾ ਪੰਜਵਾਂ ਐਤਵਾਰ ਹੀ ਆ ਨਾ?
ਹਾਂਜੀ, ਲਾਸਟ ਐਤਵਾਰ ਆ।
ਆਹੋ, ਤੇ ਜਾਣਾ ਸੀ ਪੁੱਤ, ਜਾ ਕੇ ਤੇ ਮੱਥਾ ਟੇਕ ਆਉਣਾ ਸੀਗਾ। ਉੱਥੋਂ ਨਾ ਬੜਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ।
ਜਾਣਾ ਵਾ ਮੰਮੀ, ਇਹ ਵੀ ਕਹਿਣ ਡੇ ਚੱਲ ਮੈਂ ਵੀ ਮਾੜਾ ਜਿਹਾ ਨਾ ਬੰਬੀ ਤੋਂ ਫਿਰ ਆਵਾਂ ਤੇ ਚੱਲ ਜਾਂਦੇ ਆ। ਤੇ ਮੈਂ ਬੱਤੀ ਆਈ ਹੋਣੀ ਬੰਬੀਆਂ ਦੀ ਹਰੇ।
ਆਹ ਚੱਲ ਕਹਿਣਾ ਸੀ ਆਪਣੇ ਪਿਓ ਨੂੰ ਕਹਿਣਾ ਉਹ ਚਲਾ ਦਿੰਦੇ।
ਕਹਿੰਦੇ ਚੱਲ ਮੈਂ ਆਪ ਹੀ ਜਾਣਾ ਵਾ ਤੇ ਉਹ ਆਪ ਹੀ ਗਏ, ਹੁਣ ਜਾਂਦੇ ਆਉਂਦੇ ਆ ਤੇ।
ਆਹੋ, ਚੱਲ ਜਾਇਓ ਚੇਤੇ ਨਾਲ, ਚੰਗਾ?
ਆਹੋ ਤੇ ਮੰਮੀ, ਮੈਂ ਨਾ ਉਹ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਆਹੋ, ਪਰਮਾਤਮਾ ਤੁਹਾਡੀ ਸੁਣ ਹੀ ਲਵੇ।
ਮੇਰੀ ਮੰਮੀ ਦਾ ਫੋਨ ਆਉਣ ਡਿਆ ਸੀ।
ਅੱਛਾ।
ਤੇ ਉਹ ਨਾ ਮੈਨੂੰ ਦੱਸਣ ਡੇ ਸੀ ਵੀ ਇਦਾਂ ਡਾਕਟਰ ਵੱਲੋਂ ਕਿਸੇ ਵੱਲੋਂ।
ਅੱਛਾ।
ਉਹ ਦਵਾਈ ਦਿੰਦਾ ਵਾ।
ਅੱਛਾ ਅੱਛਾ, ਠੀਕ ਆ।
ਤੇ ਸ਼ਰਤੀਆ ਦਵਾਈ ਆ ਵੀ ਚੱਲ ਜਿਹੜਾ ਵੀ ਖਾਂਦਾ ਵਾ ਹੋ ਜਾਂਦਾ ਵਾ ਧੀ ਪੁੱਤ।
ਤੇ ਲੈ ਪੁੱਤ, ਇਹ ਤਾਂ ਬੜੀ ਵਧੀਆ ਗੱਲ ਵਾ ਫਿਰ। ਜੇ ਦੱਸ ਪਾਈ ਆ ਤੇਰੀ ਮੰਮੀ ਨੇ ਤੇ ਜਾਓ ਜਾ ਕੇ ਤੇ ਉੱਥੇ ਵਿਖਾ ਲਓ ਇੱਕ ਵਾਰੀ।
ਪਰ ਮੰਮੀ, ਤੁਹਾਨੂੰ ਪਤਾ ਅੱਗੇ ਕਈ ਥਾਵਾਂ ਤੋਂ ਦਵਾਈ ਖਾਧੀ ਆ ਤੇ ਕੁਛ ਨਹੀਂ ਹੋਇਆ, ਤੇ ਹੁਣ ਖਾਣ ਨਾਲ ਕੀ ਹੋ ਜਾਊਗਾ?
ਪੁੱਤ, ਮੇਰੀ ਗੱਲ ਸੁਣ, ਇਹ ਨਾ ਬਹਾਨਾ ਹੀ ਬਣਦਾ ਹੁੰਦਾ ਕਿਤੋਂ ਨਾ ਕਿਤੋਂ, ਜਿਹਨੂੰ ਸੋਭਾ ਮਿਲਣੀ ਹੋਵੇ, ਠੀਕ ਆ? ਮੇਰੀ ਗੱਲ ਸੁਣ, ਤੁਸੀਂ ਗੁਰਦੁਆਰਿਓਂ ਹੋ ਕੇ ਨਾ ਤੇ ਸਿੱਧੇ ਉੱਥੇ ਚੱਲ ਜਾਓ ਜਿੱਥੇ ਤੇਰੀ ਮੰਮੀ ਨੇ ਕਿਹਾ ਵਾ। ਕੋਈ ਗੱਲ ਨਹੀਂ ਪੁੱਤ, ਕੋਈ ਪਤਾ ਨਹੀਂ ਹੁੰਦਾ ਕਿੱਥੋਂ ਮਾਲਕ ਨੇ ਸੁਣ ਲੈਣੀ ਆ।
ਮੰਮੀ, ਅੱਗੇ ਮੈਂ ਅੱਕ ਗਈ ਦਵਾਈ ਖਾ ਖਾ ਕੇ, ਬੜੀ ਦਵਾਈ ਖਾ ਲਈ ਮੈਂ ਤੇ।
ਚੱਲ ਕੋਈ ਨਹੀਂ, ਅੱਕੀ ਦਾ ਨਹੀਂ ਹੁੰਦਾ, ਠੀਕ ਆ? ਆਸ ਰੱਖਣੀ ਚਾਹੀਦੀ ਹੈ ਮਨ ਦੇ ਵਿੱਚ ਤੇ ਫਿਕਰ ਨਾ ਕਰ ਕਿਸੇ ਗੱਲ ਦਾ, ਵਾਹਿਗੁਰੂ ਨੇ ਆਪੇ ਸੁਣ ਲੈਣੀ ਹੈ।
ਇਹਨਾਂ ਨੇ ਵੀ ਨਹੀਂ ਮੰਨਣਾ ਜੇ ਮੈਂ ਦੱਸਿਆ ਤੇ, ਇਹਨਾਂ ਨੇ ਕਹਿਣਾ ਜਿਹੜਾ ਕਹਿੰਦਾ ਉੱਥੇ ਤੁਰ ਪੈਂਦੀ ਆ।
ਕਿਉਂ ਨਹੀਂ ਮੰਨਣਾ? ਮੰਨਣਾ ਨਹੀਂ ਇਹਨੇ ਇੱਥੇ।
ਤੁਸੀਂ ਫਿਰ ਪੁੱਛੋ ਹਾਂ।
ਪੁੱਤ, ਸਿਆਣੇ ਆਂਦੇ ਆ ਨਾ, ਔਲਾਦ ਵਾਸਤੇ ਖੂਹੀ ਜਾਲ ਪਾਉਣਾ ਪੈਂਦਾ, ਤੇ ਫਿਰ ਕੀ ਹੋ ਗਿਆ? ਹੈਂ, ਦਵਾਈ ਖਾਣੀ ਹੈ।
ਚਲ ਮੈਂ ਵੇਖਨੀ ਆ ਫਿਰ ਪੁੱਛ ਕੇ ਇਹਨਾਂ ਨੂੰ ਕੀ ਕਹਿੰਦੇ ਆ, ਤੇ ਫਿਰ ਜੇ ਉਧਰੋਂ ਆਣ ਕੇ ਤੇ ਉਧਰ ਨੂੰ ਹੀ ਚੱਲ ਜਾਂਗੇ।
ਆਹੋ, ਤੇ ਤੈਨੂੰ ਯਕੀਨ ਆ ਨਾ ਬਾਬੇ ਤੇ ਪੂਰਾ?
ਉਹ ਬਾਬਾ ਜੀ ਤੇ ਤੁਹਾਨੂੰ ਪਤਾ ਯਕੀਨ ਹੀ ਆ, ਤਾਂ ਹੀ ਤੇ ਗੁਰਦੁਆਰੇ ਜਾਂਦੇ ਆ।
ਆਹੋ, ਤੇ ਬਸ ਫਿਰ, ਤੇ ਹੁਣ ਐਤਵਾਰ ਵਾ, ਨਾਲੇ ਮੱਥਾ ਟੇਕ ਕੇ ਆਓ, ਅਰਦਾਸ ਕਰਕੇ ਆਓ, ਤੇ ਨਾਲੇ ਜਾ ਕੇ ਉੱਥੇ ਦਵਾਈ ਖਾ ਲਓ। ਕੀ ਪਤਾ ਵਾਹਿਗੁਰੂ ਤੁਹਾਡੀ ਸੁਣ ਹੀ ਲਵੇ, ਝੋਲੀ ਭਰ ਹੀ ਦੇਵੇ ਤੇਰੀ, ਹੈਂ।
ਗੱਲ ਤੇ ਮੰਮੀ ਠੀਕ ਆ ਤੁਹਾਡੀ ਵੀ।
ਆਹੋ, ਤੇ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਪੁੱਤ ਰੁੱਝੋ, ਤੇ ਮਾਂ ਪਿਓ ਨੂੰ ਹੋਰ ਕੀ ਚਾਹੀਦਾ ਵਾ?
ਚੱਲ ਫਿਰ ਮੈਂ ਨਾ ਮੰਮੀ ਨੂੰ ਕਹਿੰਨੀ ਆ ਵੀ ਸਾਨੂੰ ਐਡਰੈਸ ਦੱਸ ਦਿਓ ਉੱਥੋਂ ਦਾ।
ਆਹੋ।
ਹਨਾ, ਤੇ ਫਿਰ ਆਪਾਂ ਚੱਲ ਜੰਨੇ ਆ।
ਨਾਲੇ ਨਾ ਪੁੱਤ, ਨਵ ਵੱਲੋਂ ਤਾਂ ਹੁਣ ਮੈਨੂੰ ਕੋਈ ਦਿੱਕਤ ਨਹੀਂ ਗੀ, ਉੱਥੋਂ ਤਾਂ ਹੁਣ ਮੈਂ ਬੜੀ ਖੁਸ਼ ਵਾਂ ਤੇ ਹੁਣ ਬਸ ਤੁਹਾਡੇ ਵੱਲ ਹੀ ਆ ਧਿਆਨ ਮੇਰਾ। ਬਸ ਇਹੋ ਹੀ ਸੋਚ ਕੇ ਮਨ ਪਰੇਸ਼ਾਨ ਹੁੰਦਾ ਵਾ, ਪਰਮਾਤਮਾ ਤੁਹਾਡੀ ਝੋਲੀ ਭਰ ਦੇ ਤੇ ਤੁਸੀਂ ਵੀ ਆਪਣੇ ਆਰੇ ਲੱਗ ਜਾਓ ਤੇ ਚੱਲ ਮੈਂ ਵੀ ਆਪਣੀ ਸਕੂਨ ਦੀ ਜ਼ਿੰਦਗੀ ਜੀ ਲਾਂ ਗਾਂਹ ਦੀ।
ਹੋਰ ਮੰਮੀ, ਇਹੀ ਆ ਵੀ ਰੱਬ ਪੂਰੀ ਕਰ ਦੇ ਸਾਡੀ ਆਹੀ ਮਨੋਕਾਮਨਾ ਪੂਰੀ ਕਰ ਦੇ, ਹੋਰ ਅਸੀਂ ਕੁਛ ਨਹੀਂ ਮੰਗਦੇ।
ਉਹਨੇ ਹੀ ਕਰਨੀ ਆ, ਕੋਈ ਗੱਲ ਨਹੀਂ, ਠੀਕ ਆ।
ਚਲੋ ਫਿਰ ਮੈਂ ਨਾ ਕਰਦੀ ਆ ਮੰਮੀ ਨੂੰ ਫੋਨ ਤੇ ਦੱਸ, ਉਹਨਾਂ ਨੂੰ ਪੁੱਛ ਲੈਣੀ, ਐਡਰੈਸ ਦੇ ਦਿਓ ਸਾਨੂੰ।
ਐਡਰੈਸ ਪੁੱਛ ਲਾ।
ਪਹਿਲਾਂ ਇਹਨਾਂ ਨੂੰ ਤੇ ਪੁੱਛਾਂ ਕੀ ਕਹਿੰਦੇ।
ਇਹਨੂੰ ਕੀ ਪੁੱਛਣਾ, ਇਹਨੂੰ ਮੈਂ ਕਹਿ ਦੂੰਗੀ, ਜਾ ਤੂੰ ਹੋ ਤਿਆਰ ਜਾ ਕੇ। ਚੱਲ ਜੇ ਇਹਦੀ ਮੰਮੀ ਨੇ ਦੱਸ ਪਾਈ ਆ, ਕੀ ਪਤਾ ਉੱਥੋਂ ਹੀ ਕਿਰਪਾ ਹੋ ਜੇ ਕਿਤੇ ਮਾਲਕ ਦੀ। ਚੱਲ ਮਾਲਕਾ ਸੱਚਿਆ ਪਾਤਸ਼ਾਹ ਮੇਰੇ ਪੁੱਤ ਦੀ ਸੁਣੀ ਜਾਵੇ ਤੇ ਜਿੱਦਾਂ ਮੇਰੀ ਨਵ ਹੁਣ ਧੀ ਮੇਰੀ ਸੌਖੀ ਆ ਆਪਣੇ ਘਰ, ਏਦਾਂ ਹੀ ਮੇਰਾ ਪੁੱਤ ਆਪਣੀ ਜ਼ਿੰਦਗੀ ਵਿੱਚ ਸੌਖਾ ਹੋ ਜੇ ਤੇ ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਤੇ ਵੇਲੇ ਨੂੰ ਪਛਤਾਉਂਦੀ ਆ, ਮੈਂ ਕਿੰਨੀਆਂ ਦਖਲਅੰਦਾਜ਼ੀਆਂ ਕਰਦੀ ਰਹੀ ਆ। ਧੀ ਆਪਣੀ ਦਾ ਤਾਂ ਘਰ ਹੀ ਉਜਾੜਨ ਤੱਕ ਚਲ ਗਈ ਮੈਂ। ਪੁੱਤ ਦੀ ਕਿਹੜੇ ਘੱਟ ਕੀਤਾ ਵਾ, ਉਹ ਤੇ ਮੇਰੀ ਨੂੰਹ ਚੰਗੀ ਸੀ ਵਿਚਾਰੀ, ਜਿਹੜੀ ਅੜੀ ਰਹੀ ਆ, ਨਹੀਂ ਪੈਰ ਪੁੱਟਿਆ ਇਹਨੇ ਘਰੋਂ, ਨਹੀਂ ਤੇ ਘੱਟ ਮੈਂ ਤਾਂ ਨਹੀਂ ਹੈਗੀ। ਉਦਾਂ ਨਾ ਸਾਰੇ ਮਾਂ ਪਿਓ ਨੂੰ ਇੱਕ ਕੰਮ ਚਾਹੀਦਾ, ਆਪਣੇ ਧੀਆਂ ਪੁੱਤਾਂ ਦੀ ਜ਼ਿੰਦਗੀ 'ਚ ਕਦੀ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ। ਚੱਲ ਪਰਮਾਤਮਾ ਸੱਚੇ ਪਾਤਸ਼ਾਹ ਨਾ ਸਾਰਿਆਂ ਦੇ ਧੀਆਂ ਪੁੱਤਾਂ ਨੂੰ ਸੁਖੀ ਵਸਣ, ਸਾਰੇ ਹੱਸਦੇ ਵਸਦੇ ਰਹਿਣ, ਬਸ ਮੈਂ ਤੇ ਇਹੋ ਅਰਦਾਸ ਕਰਨੀ ਸੱਚਿਆ ਪਾਤਸ਼ਾਹ।
ਓ ਜੀਵਨ, ਓ ਲਿਆ ਯਾਰ ਚਾਹ। ਆ ਗਈ, ਆ ਗਈ। ਪੀ ਕੇ ਚੱਲੀਏ ਕਿਸੇ ਪਾਸੇ ਫਿਰ। ਲਿਆ, ਲਿਆ ਅਗਾਂਹ ਯਾਰ।
ਆ ਲਓ।
ਤੇ ਮੇਰੀ ਗੱਲ ਸੁਣ, ਨਿਆਣੇ ਕਿੱਧਰ ਚਲ ਗਏ ਆ?
ਨਿਆਣੇ ਗਏ ਗੁਰਦੁਆਰੇ।
ਓ ਇੰਨੀ ਠੰਡ ਸੀ, ਤੂੰ ਕਾ ਧੁੱਪ ਚੜ੍ਹਨ ਦੇਣੀ ਸੀ।
ਠੰਡ ਤੇ ਹੁਣ ਏਦਾਂ ਹੀ ਰਹਿਣੀ, ਤੁਹਾਨੂੰ ਪਤਾ ਹੀ ਆ ਵੀ ਧੁੱਪਾਂ ਕਿੱਥੇ ਲੱਗਦੀਆਂ, ਜਾ ਕੇ 1-2 ਵਜੇ ਧੁੱਪ ਲੱਗਣੀ ਆ ਤੇ ਉਹਨਾਂ ਨੇ ਮੱਥਾ ਟੇਕ ਕੇ ਘਰ ਨੂੰ ਆ ਜਾਣਾ ਵਾ। ਨਾਲੇ ਪੰਜਵਾਂ ਐਤਵਾਰ ਸੀ ਤੇ ਮੈਂ ਕਿਹਾ ਚੱਲ ਜਾਓ ਟਾਈਮ ਨਾਲ ਮੱਥਾ ਟੇਕ ਹੀ ਆਓ।
ਆਹ ਚਲੋ।
ਆਹ ਚੱਲ ਮੈਂ ਤੇ ਇਹ ਕਹਿੰਦੀ ਆ, ਪਰਮਾਤਮਾ ਸੁਣ ਲੈ ਮੇਰੀ ਨੂੰਹ ਵਿਚਾਰੀ ਦੀ, ਹੈਂ।
ਉਹ ਚੱਲ ਜੀਵਨ, ਇਸ ਤਰ੍ਹਾਂ ਹੀ ਕਿਹੜੇ ਰੱਬ ਦੇ ਮਾਂਹ ਮਾਰੇ। ਚਲੋ।
ਉਹਨੇ ਸੁਣਨੀ।
ਇਸ ਤਰ੍ਹਾਂ ਬਾਬੇ ਨੇ ਮਿਹਰ ਕਰਨੀ ਜਦੋਂ ਕਰਨੀ।
ਇਹਦੀ ਮੰਮੀ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਉਹ ਦੱਸ ਪਾਉਣ ਡਈ ਕਿਸੇ ਡਾਕਟਰ ਦੀ।
ਹਾਂ।
ਤੇ ਕਹਿੰਦੀ ਸੀ ਵੀ ਬੜੇ ਲੋਕਾਂ ਨੂੰ ਉੱਥੋਂ ਆਰਾਮ ਆਇਆ ਵਾ, ਤੇ ਤੂੰ ਵੀ ਆਣ ਕੇ ਤੇ ਇੱਕ ਵਾਰੀ ਉੱਠ ਕੇ ਟੈਸਟ ਕਰਾ ਲਾ, ਦਵਾਈ ਲੈ ਲਾ। ਤੇ ਮੈਨੂੰ ਕਹਿਣ ਡਈ ਸੀ, ਮੰਮੀ ਮੇਰਾ ਜੀ ਨਹੀਂ ਕਰਦਾ ਹੁਣ ਦਵਾਈਆਂ ਖਾਣ ਨੂੰ, ਮੈਂ ਅੱਕ ਗਈ ਆ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਕੀ ਹੋ ਗਿਆ, ਇਹ ਵੀ ਕਈ ਵਾਰੀ ਨਾ ਬਹਾਨਾ ਹੀ ਲੱਗਦਾ ਹੁੰਦਾ ਵਾ, ਜਿਹਨੂੰ ਸੋਭਾ ਮਿਲਣੀ ਹੋਵੇ ਹਨਾ। ਤੇ ਮੈਂ ਕਿਹਾ ਤੂੰ ਚੱਲ ਜਾ ਆਪਣੀ ਮੰਮੀ ਦੇ ਕਹਿਣ ਤੇ, ਤੇ ਇੱਕ ਵਾਰੀ ਜਾ ਕੇ ਉੱਥੋਂ ਦਵਾਈ ਲੈ ਆ, ਕੀ ਪਤਾ ਮਾਲਕ ਤੁਹਾਡੀ ਸੁਣ ਹੀ ਲਵੇ।
ਓਏ ਆਹੋ, ਚਲੋ ਕੋਈ ਗੱਲ ਨਹੀਂ ਗੀ, ਕੋਈ ਗੱਲ ਇਸ ਤਰ੍ਹਾਂ ਵਾ।
ਹਾਂ।
ਤੇ ਖਰਚਾ ਖੁਰਚਾ ਪੁੱਛ ਲੈਣਾ ਸੀ ਤੇ ਮੈਨੂੰ ਦੱਸ ਦਿਓ, ਮੈਂ ਪੈਸੇ ਲਿਆ ਦਿੰਦਾ ਤੁਹਾਨੂੰ।
ਨਹੀਂ, ਕੋਈ ਗੱਲ ਨਹੀਂ। ਹੈਂ? ਹੈਗੇ ਮੇਰੇ ਕੋਲ ਪੈਸੇ, ਮੈਂ ਆਪੇ ਦੇ ਦੇਣੇ ਆ।
ਅੱਛਾ, ਚੱਲ ਵੇਖ ਲਓ।
ਆਹੋ। ਹਾਂ। ਤੇ ਪੀ ਲਓ ਚਾਹ ਤੇ, ਠੰਡੀ।
ਕੋਈ ਨਹੀਂ, ਮੈਂ ਪੀ ਲੈਣਾ ਚਾਹ।
ਹਾਂ।
ਸਰਨ।
ਹਾਂਜੀ।
ਭੁੱਖ ਲੱਗੀ ਹੈ, ਰੋਟੀ ਬਣਾਈ ਹੈ?
ਦੱਸਾਂ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਹੁਣ ਉਧਰ ਡਾਕਟਰ ਨੇ ਬੈੱਡ ਰੈਸਟ ਦੱਸੀ ਆ, ਹੁਣ ਮੈਂ ਰੋਟੀ ਬਣਾਵਾਂ ਕਿ ਰੈਸਟ ਕਰਾਂ?
ਲੈ, ਤੇ ਕੰਮ ਤੇ ਯਾਰ ਕਰਨਾ ਹੀ ਪੈਣਾ, ਰੋਟੀ ਕਿਹਨੇ ਬਣਾਉਣੀ ਹੈ? ਰੋਟੀ ਬਣਾ ਕੇ ਤੇ ਫਿਰ ਰੈਸਟ ਕਰ ਲਈ।
ਮੇਰੇ ਕੋਲ ਨਹੀਂ ਗੀ ਬਣਦੀ, ਆਪੇ ਕਰ ਲਓ ਹਾਂ ਥੋੜਾ ਬਹੁਤਾ ਹੁਣ ਤੁਸੀਂ।
ਲੈ, ਤੇਰਾ ਦਿਮਾਗ ਖਰਾਬ, ਹੁਣ ਮੈਂ ਰਸੋਈ 'ਚ ਕੰਮ ਕਰਨਾ ਵਾ? ਇਹੋ ਕੰਮ ਰਹਿ ਗਿਆ ਸੀਗਾ?
ਤੇ ਮੈਂ ਹੁਣ ਕੀ ਕਰਾਂ ਜੇ ਨਹੀਂ ਹੁੰਦਾ ਤੇ?
ਤੇ ਤੂੰ ਕਿਹੜੀ ਗਾੜੀ ਸਾਰੇ ਟੱਬਰ ਦੀ ਬਣਾਉਣੀ ਹੈ? ਰੋਟੀਆਂ ਤੇ ਦੋ ਬਣਾਉਣੀਆਂ ਹੁੰਦੀਆਂ।
ਕਰ ਲਓ ਹਾਂ ਅੱਜ ਦਾ ਦਿਨ, ਮੁੜ ਕੇ ਕੱਲ ਨੂੰ ਵੇਖੂੰਗੀ, ਕਰ ਦੂੰਗੀ ਥੋੜਾ ਬਹੁਤਾ।
ਉਹ ਮੈਨੂੰ ਹੋਰ ਬੜੇ ਕੰਮ ਆ ਬਾਹਰ, ਰੋਟੀਆਂ ਰੂਟੀਆਂ ਥੋੜੀਆਂ ਮੇਰੇ ਕੋਲ ਲੱਥਣੀਆਂ।
ਤੇ ਮੈਂ ਕੀ ਦੱਸਾਂ?
ਤੂੰ ਏਦਾਂ ਕਰ, ਰੈਸਟ ਬਾਅਦ ਚੋਂ ਕਰਨੀ, ਪਹਿਲੇ ਰੋਟੀਆਂ ਲਾ ਲਾ ਤੇ ਫੇਰ ਹੋਰ ਕਿਸੇ ਨੂੰ ਕਿਹਨੇ ਲਾ ਕੇ ਦੇਣੀਆਂ, ਲਾਉਣੀਆਂ ਤੇ ਪੈਣੀਆਂ ਹੀ ਆ।
ਮੇਰੇ ਕੋਲ ਨਹੀਂ ਗੀ ਲੱਥਣੀਆਂ, ਮੈਂ ਲੱਗੀ ਆਂ ਲੰਮੀ ਪੈਣ, ਮੇਰਾ ਨੀ ਗਾ ਸਿਰ ਕੰਮ ਕਰਨ ਡਿਆ ਹੈਗਾ।
ਯਾਰ ਤੇਰਾ ਦਿਮਾਗ ਖਰਾਬ ਹੈ ਤੇਰਾ, ਕਿਹਨੇ ਦੇਣੀਆਂ ਬਣਾ ਕੇ ਇਹਨੂੰ ਰੋਟੀਆਂ?
ਮੈਨੂੰ ਨਹੀਂ ਪਤਾ, ਆਪੇ ਕਰ ਲਓ ਕੋਈ ਥੋੜਾ ਬਹੁਤ।
ਮੈਂ ਕਿੱਥੋਂ ਖਾਣੀ ਫਿਰ ਰੋਟੀ?
ਥੋੜੀ ਬਹੁਤੀ ਕਰ ਲਓ, ਬਣਾ ਲਓ ਹਾਂ, ਅੱਜ ਮਾੜਾ ਮੋਟਾ ਕਰ ਲਓ ਆਸਰਾ।
ਮੇਰੀ ਗੱਲ ਸੁਣ, ਮੈਂ ਚੱਲਿਆ ਈ ਬੰਬੀ ਤੇ, ਠੀਕ ਆ? ਰੋਟੀ ਬਣਾ ਕੇ ਰੱਖ, ਮੈਂ ਆਣ ਕੇ ਖਾਣੀ ਆ।
ਵੇਖਾਂਗੀ, ਜੇ ਹੋਊਗਾ ਮੇਰੇ ਕੋਲ ਤੇ ਕਰ ਦੂੰਗੀ, ਨਹੀਂ ਤੇ ਮੇਰੇ ਤੇ ਆਸ ਨਾ ਰੱਖਿਓ।
ਤੇ ਆਸ ਹੋਰ ਕਿਹਦੇ ਤੇ ਰੱਖਣੀ ਮੈਂ?
ਨਾ, ਮੈਨੂੰ ਨਹੀਂ ਪਤਾ, ਮੈਂ ਸਰੀਰ ਨੀ ਗਾ ਕੰਮ ਕਰਨ ਡਿਆ।
ਗਾੜੀ ਬੜੀ ਬਣਾ ਕੇ ਰੱਖੀ ਉਹਨਾਂ ਨੇ ਵੀ ਜਿਹੜੀਆਂ ਉਹਨਾਂ ਨੇ ਬਣਾ ਕੇ ਦੇ ਦੇਣੀਆਂ ਤੈਨੂੰ।
ਕੋਈ ਨਹੀਂ, ਜਦੋਂ ਉੱਠੂੰਗੀ ਨਾ, ਸਹੀ ਹੋਊਗਾ ਥੋੜਾ ਬਹੁਤਾ ਸਹੀ ਤੇ ਆਪੇ ਬਣਾ ਲੂੰਗੀ ਫਿਰ ਮੈਂ।
ਮੇਰੀ ਗੱਲ ਸੁਣ, 5 ਮਿੰਟ ਚੱਲ ਪੈ ਜਾ ਲੰਮੇ ਤੇ ਮੈਂ ਬੰਬੀ ਤੇ ਚੱਲਿਆ ਈ ਓ, ਤੇ ਮੈਨੂੰ ਅੱਧਾ ਘੰਟਾ ਲੱਗ ਜਾਣੀ ਓ ਤੇ ਮੈਂ ਰੋਟੀ ਖਾਣੀ ਓ, ਆਣ ਕੇ ਰੋਟੀ ਬਣਾ ਲਈ।
ਵੇਖਨੀ ਆ ਕੀ ਕਰਨਾ ਕੀ ਨਹੀਂ, ਕੰਬਲ ਸੁੱਟ ਦੇ ਇੱਥੇ, ਮੈਂ ਲੰਮੀ ਪਾਵਾਂ ਘੜੀ।
ਵੇਖਾਂ ਭਲਾ ਇਹਨਾਂ ਨੂੰ ਕੀ ਹੋਇਆ ਵਾ, ਕਾਹਤੋਂ ਡਏ ਨੇ ਦੀਦੀ ਇੰਨਾ ਬੋਲਣ, ਹਜੇ ਹੁਣ ਤੇ ਦਵਾਈ ਲੈ ਕੇ ਆਏ ਨੇ। ਕੀ ਹੋਇਆ ਦੀਦੀ, ਕਿਹੜੀ ਗੱਲੋਂ ਡਏ ਇੰਨਾ ਬੋਲਣ?
ਬੋਲਣਾ ਕੀ ਆ ਨਵ, ਆ ਭਾਜੀ ਤੇਰਾ ਡਿਆ ਸੀ ਉਹ ਬੋਲਣ, ਕਹਿੰਦਾ ਰੋਟੀ ਬਣਾ ਕੇ ਦੇ ਤੇ ਮੇਰੇ ਕੋਲ ਬਣ ਨੀ ਗੀ ਡਈ। ਇੱਕ ਤੇ ਉਹ ਡਾਕਟਰ ਵਾ, ਪਹਿਲਾਂ ਦਵਾਈ ਦੇਈ ਜਾਣ ਡੇ ਸੀ ਵੀ ਖਾਈ ਜਾ, ਖਾਈ ਜਾ, ਤੇ ਹੁਣ ਕਹਿਣ ਡਏ ਆ ਵੀ ਬੈੱਡ ਰੈਸਟ ਕਰੇਂਗੀ ਤੇ ਫੇਰ ਤੈਨੂੰ ਠੀਕ ਹੋਣਾ ਵਾ। ਤੇ ਮੈਂ ਦੱਸ ਕੀ ਕਰਾਂ?
ਤੇ ਕੋਈ ਗੱਲ ਨਹੀਂ, ਤੁਸੀਂ ਮੈਨੂੰ ਸੁਨੇਹਾ ਦੇ ਦਿਓ, ਮੈਂ ਰੋਟੀ ਪਕਾ ਦਿੰਨੀ ਭਾਜੀ ਨੂੰ।
ਚੱਲ ਉਹ ਤੇ ਕੋਈ ਨਹੀਂ, ਹੁਣ ਕਹਿੰਦਾ ਵੀ ਹੁਣੇ ਮੂੰਹੋਂ ਕੱਢੀ ਆ ਗੱਲ ਤੇ ਮੈਨੂੰ ਹੁਣੇ ਹੀ ਉਸੇ ਵੇਲੇ ਉਹ ਕੰਮ ਹੋ ਜਾਵੇ, ਏਦਾਂ ਡਿਆ ਸੀਗਾ।
ਤੁਸੀਂ ਠੀਕ ਨਹੀਂ ਹੈਗੇ ਤੇ ਇਹ ਥੋੜੀ ਹੈ ਕਿ ਤੁਸੀਂ ਆਪ ਹੀ ਸਾਰਾ ਕੰਮ ਕਰਨਾ, ਤੁਸੀਂ ਕਿਸੇ ਨੂੰ ਕਹਿ ਵੀ ਸਕਦੇ ਹੋ ਵੀ ਹਾਂ, ਸਾਨੂੰ ਆਹ ਕੰਮ ਦੀ ਲੋੜ ਆ ਤੇ ਤੁਸੀਂ ਕਰ ਦੋਗੇ। ਭਲਾ ਐਡੀ ਗੱਲ ਅਸੀਂ ਨਾ ਕਰਾਂਗੇ।
ਨਾ, ਉਹ ਕਹਿਣ ਦੀਆਂ ਗੱਲਾਂ ਵਾ, ਡਰ ਹੀ ਆਉਂਦਾ ਕਿਸੇ ਨੂੰ ਕਹਿਣ ਲੱਗਿਆਂ, ਅੱਗੋਂ ਠੋਕ ਤੇ ਠੋਕ ਕੇ ਜਵਾਬ ਮਿਲ ਜਾਂਦੇ ਆ, ਠੀਕ ਆ। ਮੰਮੀ ਨੇ ਇੱਕ ਵਾਰੀ ਕਿਹਾ ਸੀਗਾ, ਉਦੋਂ ਵੀ ਮੈਂ ਠੀਕ ਨਹੀਂ ਸੀ, ਮੈਨੂੰ ਰੋਟੀ ਬਣਾ ਦਿਓ, ਮੰਮੀ ਨੇ 36 ਗੱਲਾਂ ਅੱਗੋਂ ਸੁਣਾਈਆਂ ਸੀਗੀਆਂ। ਕਿੰਨਾ ਕੁ ਕਹਿਣਾ ਕਿਸੇ ਨੂੰ, ਕਿੰਨਾ ਕੁ ਕਿਸੇ ਨੇ ਕਰਕੇ ਦੇਣਾ, ਅੱਜ ਕਰ ਦੂਗਾ, ਕੱਲ ਕਰ ਦੂਗਾ, ਸਾਰੇ ਹੋਰ ਕਿੰਨਾ ਕੁ ਚਿਰ ਕਰਕੇ ਦਊਗਾ ਕੰਮ ਮੇਰੇ ਲਾਗੋਂ।
ਤੇ ਕੋਈ ਗੱਲ ਨਹੀਂ ਦੀਦੀ, ਜਿੰਨਾ ਟਾਈਮ ਤੱਕ ਤੁਹਾਨੂੰ ਰੈਸਟ ਦੱਸੀ ਨਾ ਡਾਕਟਰ ਨੇ, ਤੁਸੀਂ ਰੈਸਟ ਕਰੋ ਤੇ ਕੰਮ ਦੀ ਟੈਨਸ਼ਨ ਨਾ ਲਿਓ। ਕੋਈ ਗੱਲ ਨਹੀਂ, ਫੁਲਕੇ ਹੀ ਆ ਦੋ ਤੁਹਾਡੇ ਵੀ, ਤੇ ਕੋਈ ਗੱਲ ਨਹੀਂ, ਮੈਂ ਉਹ ਵੀ ਪਕਾ ਦਿਆ ਕਰਾਂਗੀ।
ਕੋਈ ਨਹੀਂ, ਵੇਖ ਲੈਨੇ ਆ ਕਿੰਨਾ ਕੁ ਕਰਨੀ ਆ ਤੂੰ ਵੀ।
ਚਲੋ ਵੇਖ ਲਿਓ, ਕੋਈ ਨਹੀਂ, ਕਰਾਂਗੀ, ਕਰਨਾ ਕਿਉਂ ਨਹੀਂ ਆ। ਦੁੱਖ ਸੁੱਖ ਵੇਲੇ ਨਾ ਆਪਣੇ ਹੀ ਕੰਮ ਆਉਂਦੇ ਨੇ। ਇਹ ਥੋੜ੍ਹੀ ਆ ਕਿ ਹੁਣ ਮੂੰਹ ਬਣਾ ਕੇ ਇੱਕ ਘਰ 'ਚ ਹੀ ਬੈਠੇ ਆ ਤੇ ਇੱਧਰ ਉੱਧਰ ਤੁਰੇ ਫਿਰੀਏ ਵੀ ਕੋਈ ਗੱਲ ਨਹੀਂ, ਚੜ੍ਹਿਆ ਉਹਨੂੰ ਬੁਖਾਰ, ਡਿਆ ਵਾ ਆਪੇ ਕੰਮ ਕਰਨ ਤੇ ਕਰਦਾ ਰਹੇ। ਜੇ ਅਸੀਂ ਇੱਕ ਦੂਜੇ ਦਾ ਸਾਥ ਦੇ ਦਾਂਗੇ ਤੇ ਫੇਰ ਹੀ ਕੰਮ ਚੱਲਦਾ ਵਾ। ਇਹ ਥੋੜ੍ਹੀ ਏ ਵੀ ਬਸ ਕਹੀ ਜਾਓ ਵੀ ਹਾਂ ਇਹਨੂੰ ਮੈਂ ਕਹਿਣਾ ਵਾ, ਇਹਨੇ ਮੇਰੀ ਗੱਲ ਮੰਨਣੀ ਨਹੀਂ। ਕਹਿ ਕੇ ਇੱਕ ਵਾਰੀ ਵੇਖਣਾ ਚਾਹੀਦਾ ਇਨਸਾਨ ਨੂੰ ਵੀ ਹਾਂ ਵੀ ਸਾਨੂੰ ਲੋੜ ਆ, ਤੁਸੀਂ ਕੰਮ ਕਰ ਦੋਗੇ। ਭਲਾ ਐਡਾ ਕੋਈ ਪੱਥਰ ਦਿਲ ਤੇ ਨਹੀਂ ਹੁੰਦਾ ਵੀ ਜੇ ਤੁਸੀਂ ਕਹੋਗੇ ਤੇ ਕੋਈ ਕਰੂਗਾ ਨਹੀਂ। ਵੇਖ ਲਓ ਦੀਦੀ, ਫਿਰ ਤੁਸੀਂ ਉਦਾਂ ਦੀਆਂ ਹੀ ਗੱਲਾਂ ਕਰਨ ਡਏ ਹੋ। ਮੈਂ ਆਪ ਤੁਹਾਡਾ ਇੰਨਾ ਸੋਚਣ ਡਈ ਆ। ਤੇ ਹੁਣ ਮੈਂ ਤੁਹਾਨੂੰ ਰੋਟੀ ਲਿਆ ਦਿੰਨੀ ਆ, ਆਪ ਵੀ ਖਾ ਲਿਓ ਤੇ ਭਾਜੀ ਨੂੰ ਵੀ ਖਵਾਲ ਦਿਓ।
ਚੰਗਾ। ਅੱਜ ਕਿੱਥੋਂ ਦਿਨ ਚੜ੍ਹ ਗਿਆ, ਕੰਮ ਕਰ ਦਿੰਨੀ ਆਂ। ਉਦਾਂ ਤਾਂ ਕੋਈ ਖਵਾ ਕੇ ਖੁਸ਼ ਨੀ ਗਾ ਮੈਨੂੰ।
ਬੱਤੀ ਆ ਗਈ ਹੋਣੀ ਆ, ਤੇ ਕਣਕ ਨੂੰ ਪਾਣੀ ਲਾਈਏ ਯਾਰ।
ਸਨੀ।
ਹਾਂ।
ਤੁਸੀਂ ਏਦਾਂ ਕਰੋ ਹਾਂ, ਰੋਟੀ ਰਾਟੀ ਖਾ ਕੇ ਤੇ ਫੇਰ ਹੀ ਜਾਇਓ ਹੁਣ।
ਲੈ, ਹਲੇ ਤੇ ਮੈਂ ਚੱਲਿਆ ਹੁਣੇ ਤੇ ਕਹਿਣ ਡਈ ਵੀ ਮੇਰੇ ਕੋਲ ਹੋਣਾ ਨੀ ਕੱਖ, ਤੇ ਹੁਣੇ ਕਹਿਣ ਡਈ ਰੋਟੀ ਖਾ ਜਾਓ।
ਹਾਏ ਹਾਏ, ਉਹ ਅਸੀਂ ਅੱਗੇ ਡਏ ਹਾਂ ਨਾ ਬੋਲਣ।
ਹਾਂ।
ਤੇ ਉਹ ਆਵਾਜ਼ ਸੁਣ ਕੇ ਤੇ ਬਾਅਦ ਚ ਨਵ ਆਈ ਸੀ ਮੇਰੇ ਲਾਗੇ।
ਹਾਂ।
ਤੇ ਉਹ ਕਹਿਣ ਡਈ ਸੀ ਵੀ ਕੋਈ ਗੱਲ ਨੀ ਗੀ, ਨਾ ਕਰੋ ਤੁਸੀਂ ਕੰਮ ਤੇ ਮੈਂ ਤੁਹਾਨੂੰ ਰੋਟੀ ਰਾਟੀ ਫੜਾ ਜਾਨੀ ਤੇ ਉਹ ਖਾ ਲਓ। ਤੇ ਉਹ ਦੇ ਕੇ ਗਈ ਆ ਤੇ ਮੈਂ ਕਹਿਣ ਡਈ ਵੀ ਖਾ ਲਓ, ਮੁੜ ਕੇ ਫਿਰ ਠੰਡੀ ਹੋ ਜਾਣੀ ਆ ਰੋਟੀ। ਓਦਾਂ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਅੱਜ ਇਹਨਾਂ ਨੂੰ ਸਾਡਾ ਚੇਤਾ ਕਿੱਥੋਂ ਆ ਗਿਆ ਵਾ।
ਉਹ ਚੱਲ ਕੋਈ ਨਹੀਂ, ਜੇ ਚੇਤਾ ਆ ਗਿਆ ਵਾ ਤੇ ਮੇਰੀ ਗੱਲ ਸੁਣ, ਹੁਣ ਤੂੰ ਤੇਰੇ ਕੋਲ ਕੱਖ ਹੋਣਾ ਨਹੀਂਗਾ ਤੇ ਜੇ ਉਹ ਦਿੰਦੇ ਆ ਰੋਟੀ ਪਕਾ ਕੇ ਤੇ ਚੁੱਪ ਕਰਕੇ ਖਾਈ ਜਾਈਂ।
ਤੇ ਮੈਨੂੰ ਕੀ ਲੋੜ ਆ ਬੋਲਣ ਦੀ, ਜੇ ਉਹ ਕਰਨ ਡਈ ਆ ਤੇ।
ਆਪਣਾ ਮਤਲਬ ਕੱਢ ਤੇ ਬੋਲੀ ਬੋਲੀ ਨਾ ਕੋਈ ਜ਼ਿਆਦਾ ਫਾਲਤੂ ਗੱਲ ਨਾ ਕਰੀਂ ਕੋਈ।
ਦੱਸ, ਮੇਰਾ ਦਿਮਾਗ ਖਰਾਬ ਆ, ਮੈਂ ਐਵੇਂ ਬੋਲੂੰਗੀ? ਜਦੋਂ ਡਈ ਅਗਲੀ ਕਰਨ, ਬਸ ਉਹ ਤੁਹਾਡੀ ਮਾਂ ਨਾ ਜਿਹੜੀ, ਉਹ ਹੀ ਨਹੀਂ ਚੰਗਾ ਸਮਝਦੀ ਸਾਨੂੰ।
ਉਹ ਚੱਲ ਕੋਈ ਗੱਲ ਨਹੀਂ, ਉਹ ਵੀ ਹੋ ਜਾਊਗੀ ਠੀਕ। ਗਾੜੀ ਗਾੜੀ ਆਪੇ ਵਧੀਆ ਟਾਈਮ ਆਉਣਾ ਵਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰ ਤੂੰ। ਤੇ ਬਾਕੀ ਤੂੰ ਆਪਣਾ ਮਤਲਬ ਕੱਢ, ਦਵਾਈ ਖਾ, ਰੋਟੀ ਖਾ ਕੇ ਟਾਈਮ ਨਾਲ ਤੇ ਆਪਣੀ ਰੈਸਟ ਕਰ।
ਚੱਲ ਕੋਈ ਨਹੀਂ।
ਦੇ ਗਈ ਆ ਰੋਟੀ?
ਰੋਟੀ ਫੜਾ ਗਈ ਆ ਤੇ ਮੈਂ ਤਾਂ ਹੀ ਕਹਿਣ ਡਈ ਵੀ ਰੋਟੀ ਖਾ ਲਓ ਪਹਿਲਾਂ, ਫੇਰ ਹੀ ਬਾਹਰ ਜਾਇਓ ਹੁਣ।
ਚੱਲ ਫਿਰ ਮੈਂ ਰੋਟੀ ਖਾ ਹੀ ਲੈਣਾ, ਫਿਰ ਮੈਨੂੰ ਟਾਈਮ ਲੱਗ ਜਾਣਾ ਸੀਗਾ।
ਮੰਮੀ, ਕੱਪੜੇ ਜੋੜਨ ਡਏ ਤੁਸੀਂ?
ਆਹੋ ਪੁੱਤ, ਸੁੱਕ ਗਏ ਸੀ ਤੇ ਮੈਂ ਕਿਹਾ ਚੱਲ ਤਹਿਵਾਂ ਲਾ ਲਾ ਕੇ ਨਾ ਤੇ ਅਲਮਾਰੀ 'ਚ ਰੱਖ ਦਿੰਨੀ ਆ। ਮਸਾਂ ਤੈਨੂੰ ਧੁੱਪ ਲੱਗਦੀ ਅੱਜ ਕੱਲ।
ਗਿੱਲੇ ਹੁੰਦੇ ਆ, ਅੱਗੇ ਮੈਂ ਪਾਏ ਸੀ ਬਾਹਰ ਸੁੱਕਣੇ ਥੋੜੇ ਜਿਹੇ।
ਹਾਂ।
ਤੇ ਮੇਰੀ ਗੱਲ ਸੁਣੋ।
ਹਾਂ।
ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਮੈਂ।
ਖੁਸ਼ਖਬਰੀ? ਹਾਏ ਹਾਏ, ਨੀ ਛੇਤੀ ਦੱਸ, ਕਿਹੜੀ ਖੁਸ਼ਖਬਰੀ ਦੇਣੀ ਆ?
ਰੁਕ ਜਾਓ, ਹਾਂ, ਛੇਤੀ ਛੇਤੀ ਤੁਸੀਂ ਕਹਿੰਦੇ ਦੱਸ।
ਲੈ, ਮੈਨੂੰ ਹੁਣ ਨਾ ਕੁਛ ਹੋਣ ਡਿਆ ਪਿਆ ਈ ਓ, ਛੇਤੀ ਦੱਸ ਦੇ।
ਹੋਣ ਵਾਲਾ ਕੰਮ ਨਹੀਂ, ਮੇਰੀ ਗੱਲ ਸੁਣੋ।
ਹਾਂ।
ਤੁਸੀਂ ਦਾਦੀ ਬਣਨ ਵਾਲੇ।
ਸ਼ੁਕਰ ਆ ਮੇਰੇ ਮਾਲਕਾ, ਸ਼ੁਕਰ ਆ ਤੇਰਾ, ਹੈ।
ਮੈਨੂੰ ਆਪ।
ਮੈਂ ਤੇ ਕਹਿੰਨੀ ਅਮਨ, ਤੂੰ ਇੰਨੀ ਵੱਡੀ ਖੁਸ਼ਖਬਰੀ ਦਿੱਤੀ ਆ ਨਾ ਮੈਨੂੰ, ਜਿੰਦੀ ਰਹਿ ਪੁੱਤ। ਸੱਚੀ ਗੱਲ ਆ ਪੁੱਤ, ਅੱਜ ਮੈਨੂੰ ਦੁਨੀਆ ਦੀ ਹਰ ਖੁਸ਼ੀ ਮਿਲ ਗਈ ਆ। ਬਸ ਇਸੇ ਚੀਜ਼ ਤੋਂ ਪੁੱਤ ਮੈਂ ਵਾਂਝੀ ਸੀਗੀ। ਚੱਲ ਸ਼ੁਕਰ ਆ ਮਾਲਕਾ ਤੇਰਾ, ਹੈਂ। ਲੈ, ਪਰਮਾਤਮਾ ਨੇ ਸੁਣ ਈ ਲਈ ਪੁੱਤ ਸਾਡੀ। ਮੇਰੀ ਗੱਲ ਸੁਣ, ਹੁਣ ਕਾਹਲੀ ਅੱਥਰੂ ਕੱਢਣ ਡਈ ਆ?
ਮੰਮੀ, ਖੁਸ਼ੀ ਦੇ ਆ।
ਇਹ ਤੇ ਗੱਲ ਪੁੱਤ ਠੀਕ ਆ ਤੇਰੀ, ਸਹੀ ਗੱਲ ਆ, ਮਾਲਕ ਨੇ ਇੰਨੀ ਦੇਰ ਬਾਅਦ ਸੁਣੀ ਆ। ਮੇਰੀ ਗੱਲ ਸੁਣ ਅਮਨ, ਹੁਣ ਤੂੰ ਕੋਈ ਕੰਮ ਨਹੀਂ ਕਰਨਾ, ਠੀਕ ਆ? ਸਾਰੇ ਕੰਮ ਮੈਂ ਕਰੂੰਗੀ।
ਕੋਈ ਨਹੀਂ, ਉਹਨਾਂ ਨੇ ਵੀ ਕਿਹਾ ਵੀ ਮੈਨੂੰ ਬੈੱਡ ਰੈਸਟ ਕਰਨ ਨੂੰ, ਕੋਈ ਨਹੀਂ, ਥੋੜਾ ਬਹੁਤਾ ਕੰਮ ਕਰ ਲਈਦਾ ਹੁੰਦਾ ਵਾ।
ਨਹੀਂ ਨਹੀਂ, ਪਰ ਮੈਂ ਬੈੱਡ ਰੈਸਟ ਕਰਾਉਣੀ ਆ ਨਾ ਤੇਰੇ ਕੋਲ, ਮੈਂ ਨਹੀਂ ਨਾ ਕੰਮ ਕਰਨ ਦੇਣਾ ਕੋਈ ਵੀ। ਇੰਨੇ ਚਿਰ ਬਾਅਦ ਮੇਰੀ ਨੂੰਹ ਦੀ ਸੁਣੀ ਆ ਮਾਲਕ ਨੇ, ਹੈਂ।
ਮੰਮੀ, ਐਵੇਂ ਤੇ ਨਹੀਂ ਨਾ ਕਹਿੰਦੇ ਵੀ ਰੱਬ ਦੇ ਘਰ ਦੇਰ ਐ ਅੰਧੇਰ ਨਹੀਂ ਆ।
ਵਾਕਿਆ ਹੀ ਪੁੱਤ ਸਹੀ ਗੱਲ ਆ, ਥੋੜੇ ਤਰਲੇ ਲਏ ਆ ਪੁੱਤ ਅਸੀਂ, ਹੈਂ? ਕਿੱਥੇ ਕਿੱਥੇ ਮੱਥੇ ਨਹੀਂ ਟੇਕੇ। ਜੋ ਪਰਮਾਤਮਾ ਕਰਦਾ ਪੁੱਤ ਸਹੀ ਕਰਦਾ ਵਾ।
ਸਹੀ ਗੱਲ ਆ ਮੰਮੀ, ਪਰ ਇਹ ਵੀ ਗੱਲ ਸਹੀ ਆ ਨਾ ਕਿ ਮੰਮੀ ਦੇ ਕਹਿਣ ਤੇ ਚੱਲ ਆਪਾਂ ਡਾਕਟਰ ਕੋਲ ਦਵਾਈ ਤੇ ਖਾ ਲਈ ਆ ਨਾ, ਤੇ ਚੱਲ ਆਪਾਂ ਵੀ ਹੋਰ ਵੀ ਕਿਸੇ ਨੂੰ ਹੋਊਗਾ ਤੇ ਅਗਲੇ ਨੂੰ ਦੱਸ ਦੇ ਬੰਦਾ, ਅਗਲੇ ਦਾ ਵੀ ਭਲਾ ਹੋ ਜਾਏਗਾ।
ਪੁੱਤ ਵਾਕਿਆ ਸਹੀ ਗੱਲ ਆ, ਸਾਡੇ ਵਾਸਤੇ ਤੂੰ ਹੀ ਰੱਬ ਵਾ।
ਰੱਬ ਵਾ,
ਹਨਾ, ਜਿਹਨੇ ਸਾਨੂੰ ਇੰਨੀ ਵੱਡੀ ਖੁਸ਼ੀ ਦੇ ਦਿੱਤੀ। ਚੱਲ ਮਾਲਕ ਨੇ ਸੁਣ ਲਈ ਸੱਚੇ ਪਾਤਸ਼ਾਹ ਨੇ, ਹੋਰ ਸਾਨੂੰ ਕੁਛ ਨਹੀਂ ਪੁੱਤ ਚਾਹੀਦਾ। ਮੇਰੀ ਧੀ ਵੀ ਸੌਖੀ ਆਪਣੇ ਘਰ, ਤੇ ਚੱਲ ਮੇਰੇ ਪੁੱਤ ਨੂੰ ਵੀ ਰੱਬ ਨੇ ਭਾਗ ਲਾਤੇ ਹੁਣ।
ਮੰਮੀ, ਅੱਜ ਤੇ ਬੜੀ ਖੁਸ਼ੀ ਹੋਣ ਡਈ ਮੈਨੂੰ ਤੇ ਸੱਚੀ ਦੱਸਾਂ।
ਤੇ ਮੇਰੀ ਗੱਲ ਸੁਣ ਧਿਆਨ ਦੇ ਨਾਲ, ਹੁਣ ਹੌਲਾ ਭਾਰਾ ਕੰਮ ਨਹੀਂ ਕਰਨਾ, ਜਿੱਦਾਂ ਮਰਜ਼ੀ ਆ ਨਾ, ਸਿਆਣੇ ਸਿਆਣੇ ਹੁੰਦੇ ਆ, ਮੰਨੀ ਦੀ ਹੁੰਦੀ ਆ ਗੱਲ, ਠੀਕ ਆ?
ਮੰਮੀ, ਕੋਈ ਨਹੀਂ।
ਆਹੋ, ਆਪਣੀਆਂ ਮਰਜ਼ੀਆਂ ਨਾ ਕਰਦੀ ਫਿਰੀਂ ਹੁਣ।
ਨਹੀਂ ਕਰਦੀ ਮੈਂ।
ਜਿਹੜਾ ਕੋਈ ਕੰਮ ਕਰਨਾ, ਖਾਣ ਪੀਣ ਦਾ ਪਰਹੇਜ਼ ਰੱਖਣਾ ਪੈਣਾ ਕਿੰਨਾ ਹੀ। ਪੁੱਤ, ਬਹੁਤੀਆਂ ਗਰਮ ਚੀਜ਼ਾਂ ਨਹੀਂ ਗੀਆਂ ਖਾਣੀਆਂ, ਤੇ ਇੱਕ ਨਾ ਦੁੱਧ ਪੀਣਾ ਸਟਾਰਟ ਕਰ ਦੇ। ਤੈਨੂੰ ਤੇ ਦੁੱਧ ਅੱਗੇ ਜ਼ਹਿਰ ਵਿਖਾਈ ਦਿੰਦਾ ਵਾ, ਦੁੱਧ ਪੀਵੇਂਗੀ ਨਾ ਬੜਾ ਹੀ ਵਧੀਆ ਹੁੰਦਾ ਵਾ।
ਦੁੱਧ ਤੇ ਤੁਹਾਨੂੰ ਪਤਾ ਵਾ ਮੈਨੂੰ ਪਸੰਦ ਨਹੀਂ ਹੈ ਤੇ ਮੈਂ ਕਿੱਦਾਂ ਪੀਣਾ ਵਾ?
ਲੈ ਦੱਸ, ਤੇ ਦੁੱਧ ਚ ਪਾਉਣ ਵਾਸਤੇ ਕਈ ਕੁਛ ਚੱਲਿਆ ਵਾ, ਤੂੰ ਦੱਸਦੀ ਕਿਹੜਾ ਚੰਗਾ ਲੱਗਦਾ ਤੈਨੂੰ, ਮੈਂ ਲਿਆ ਦੂੰਗੀ ਉਹ ਤੈਨੂੰ।
ਓਦਾਂ ਮੰਮੀ, ਉਹ ਜਿਹੜਾ ਦਿੰਦੇ ਨੀ ਪਾਊਡਰ, ਉਹ ਚਾਕਲੇਟ ਫਲੇਵਰ ਹੀ ਹੁੰਦਾ, ਡਾਕਟਰ ਕਹਿੰਦਾ ਦੁੱਧ ਚ ਪਾ ਕੇ ਪੀਣਾ ਵਾ।
ਹਾਂ। ਤੇ ਬਸ ਫਿਰ ਠੀਕ ਵਾ, ਤੇ ਪੀ ਲਿਆ ਕਰੀਂ, ਹੁਣ ਕਾਹਦੀ ਤੰਗੀ ਆ। ਤੇ ਨਾਲੇ ਨਾ ਫਰੂਟ ਨਹੀਂ ਮੁੱਕਣ ਦੇਣਾ ਹੁਣ ਆਪਣੀ ਨੂੰਹ ਦਾ। ਮੈਂ ਹੁਣ ਤੇਰੇ ਨਾ ਡੈਡੀ ਨੂੰ ਦੱਸਦੀ ਆ, ਵੇਖੀਂ ਤੇਰੇ ਡੈਡੀ ਨੇ ਕਿੰਨਾ ਖੁਸ਼ ਹੋਣਾ ਹੈ। ਤੇ ਫਿਰ ਫਰੂਟ ਆਪਾਂ ਲਿਆ ਕੇ ਰੱਖ ਛੱਡਿਆ ਕਰਨਾ, ਪਰ ਖਾਣਾ ਤੈਨੂੰ ਹੀ ਪੈਣਾ ਹੁਣ।
ਮੰਮੀ, ਹੁਣ ਜਿੰਨਾ ਖਾਧਾ ਜਾਣਾ ਓਨਾ ਹੀ ਖਾਣਾ ਮੈਂ, ਧੱਕੇ ਨਾਲ ਥੋੜੀ ਖਾਣਾ ਵਾ।
ਲੈ ਦੱਸ, ਸ਼ਦੈਣ ਹੀ ਆ ਕਿਤੇ ਤੂੰ ਵੀ। ਬਸ ਮੁੱਕਦੀ ਗੱਲ ਇਹ ਆ ਵੀ ਖਿਆਲ ਰੱਖਣਾ ਪੈਣਾ ਆਪਣਾ ਤੈਨੂੰ, ਜਿੰਨਾ ਵੀ ਰੱਖਿਆ ਜਾ ਸਕਦਾ।
ਇਹ ਤੇ ਗੱਲ ਹੈ।
ਠੀਕ ਆ ਨਾ? ਵੇਖ ਲਾ, ਪਰਮਾਤਮਾ ਨੇ ਕਿੰਨੇ ਚਿਰ ਬਾਅਦ ਸੁਣੀ ਆ, ਹਨਾ? ਤੇ ਜੇ ਹੁਣ ਨਾ ਧਿਆਨ ਦਿੱਤਾ ਤੇ ਪੁੱਤ ਫਿਰ ਸਾਡੇ ਵਾਸਤੇ ਮਾੜੀ ਗੱਲ ਵਾ ਨਾ।
ਨਹੀਂ ਮੰਮੀ, ਹੁਣ ਤੇ ਧਿਆਨ ਦੇਣਾ ਪੈਣਾ ਵਾ।
ਆਹੋ ਪੁੱਤ, ਹੁਣ ਖਿਆਲ ਰੱਖੀਂ ਆਪਣਾ, ਚੰਗਾ?
ਹਾਂਜੀ।
ਚੱਲ ਸ਼ੁਕਰ ਵਾ ਕਿਤੇ, ਹੈਂ।
ਚਲ।
ਚੱਲ ਭੂਆ ਨੂੰ ਖੁਸ਼ਖਬਰੀ ਦਿੰਨੀ ਆ, ਨਵ ਨੇ ਤੇ ਖੁਸ਼ ਹੀ ਹੋ ਜਾਣਾ ਵਾ ਸੁਣ ਕੇ। ਦੱਸਦੀ ਆ ਨਾ ਉਹਨੂੰ ਮੈਂ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ? ਹਾਂ ਪੁੱਤ, ਮੈਂ ਵੀ ਠੀਕ ਆ। ਪੁੱਤ, ਵਧਾਈ ਹੋਵੇ ਤੈਨੂੰ ਬਹੁਤੀ ਬਹੁਤੀ। ਤੇ ਹੋਰ ਤੂੰ ਭੂਆ ਬਣਨ ਵਾਲੀ ਆ। ਹੋਰ ਲੈ ਪੁੱਤ, ਵੇਖਾਂ ਮੇਰੀ ਧੀ ਕਿੰਨੀ ਖੁਸ਼ ਹੋਈ ਹੈ, ਹੈਂ।
ਹਾਂ, ਨਹੀਂ ਨਹੀਂ, ਆਪਾਂ ਵੀ ਬੜੇ ਖੁਸ਼ ਹਾਂ ਪੁੱਤ। ਸ਼ੁਕਰ ਆ ਮਾਲਕ ਦਾ ਕਿਤੇ ਤੇਰੇ ਵੀਰ ਦੀ ਰੱਬ ਨੇ ਸੁਣ ਲਈ ਹੈ। ਆਹੋ ਆਹੋ, ਉਹੀ ਤੇ ਗੱਲ ਆ ਪੁੱਤ। ਹਾਂ, ਨਹੀਂ ਪਤਾ ਵਾ ਮੈਨੂੰ, ਤੂੰ ਟੈਨਸ਼ਨ ਲੈਂਦੀ ਹੈ ਇਸ ਚੀਜ਼ ਦੀ ਵੀ ਅਗਮ ਨੂੰ ਲੈ ਆਂਦਾ ਸੀ ਜਦੋਂ ਦਾ। ਵੇਖ ਲਾ, ਪਰਮਾਤਮਾ ਨੇ ਸੁਣ ਹੀ ਲਈ ਇਹਨਾਂ ਦੀ ਵੀ, ਹਨਾ। ਚੱਲ ਸ਼ੁਕਰ ਆ ਵਾਹਿਗੁਰੂ ਦਾ ਹੈ। ਹੋਰ ਸੁਣਾ, ਅਗਮ ਠੀਕ ਠਾਕ ਆ? ਅੱਛਾ ਅੱਛਾ, ਠੀਕ ਆ ਪੁੱਤ, ਠੀਕ ਆ। ਮੈਂ ਕਿਹਾ ਆਪਣੀ ਧੀ ਨੂੰ ਸਭ ਤੋਂ ਪਹਿਲਾਂ ਦੱਸਾਂ। ਹਾਂ, ਆਇਓ ਫਿਰ ਕਿਸੇ ਦਿਨ, ਚੰਗਾ? ਹਾਂ, ਠੀਕ ਆ ਪੁੱਤ, ਠੀਕ ਆ। ਚੰਗਾ ਪੁੱਤ, ਚੰਗਾ, ਸਤਿ ਸ਼੍ਰੀ ਅਕਾਲ। ਵੇਖਿਆ ਕਿੰਨੀ ਖੁਸ਼ ਹੋਈ ਆ। ਕਹਿਣ ਡਈ ਸੀ, ਮੰਮੀ, ਮੈਨੂੰ ਉਦੋਂ ਦੀ ਬੜੀ ਟੈਨਸ਼ਨ ਸੀ ਜਦੋਂ ਦਾ ਮੈਂ ਅਗਮ ਨੂੰ ਲਿਆਂਦਾ ਸੀਗਾ। ਚੱਲ, ਸਾਰਿਆਂ ਦੀ ਅਰਦਾਸਾਂ ਨੇ ਰੰਗ ਲਿਆਂਦਾ ਵਾ, ਸੁਣ ਹੀ ਲਈ ਆ ਮਾਲਕ ਨੇ ਸਾਡੀ।